ਅਰਜਨ ਸਿੰਘ ਸਾਰੇ ਦਿਨ ਦੀ ਤਪਦੀ ਧੁੱਪ, ਕਹਿਰ ਦੀ ਗਰਮੀ ਵਿੱਚ ਪਸੀਨੋ ਪਸੀਨੀ ਹੋਇਆ ਦਿਹਾੜੀ ਕਰਕੇ ਸ਼ਾਮ ਨੂੰ ਘਰ ਪਰਤਿਆ। ਨਿੱਕੀ ਪੋਤੀ ਭੱਜ ਕੇ ਅਰਜਨ ਸਿੰਘ ਕੋਲ ਆ ਗਈ। ਪੋਤੀ ਨੇ ਅਰਜਨ ਸਿੰਘ ਦੀ ਉਂਗਲੀ ਫੜੀ, ਅੰਦਰ ਆ ਗਏ। ਵਿਹੜੇ ਦੀ ਕੰਧ ਨਾਲ ਖੜ੍ਹਾ ਕੀਤਾ ਹੋਇਆ ਮੰਜਾ ਅਰਜਨ ਸਿੰਘ ਨੇ ਵਿਹੜੇ ਵਿੱਚ ਡਾਹ ਲਿਆ। ਅਰਜਨ ਸਿੰਘ ਸਾਫੇ ਨਾਲ ਕੱਪੜਿਆਂ ਨੂੰ ਝਾੜਦਾ ਹੋਇਆ ਮੰਜੇ 'ਤੇ ਬੈਠ ਗਿਆ। ਅਰਜਨ ਸਿੰਘ ਆਪਣੀ ਪੋਤੀ ਨਾਲ ਤੋਤਲੀਆਂ ਤੇ ਮਿੱਠੀਆਂ-ਮਿੱਠੀਆਂ ਗੱਲਾਂ ਕਰਨ ਲੱਗਾ। ਪੋਤੀ ਦੀਆਂ ਨਿੱਕੀਆਂ-ਨਿੱਕੀਆਂ ਗੱਲਾਂ ਨੇ ਜਾਣੀ ਸਾਰੇ ਦਿਨ ਦੀ ਥਕਾਵਟ ਲਾਹ ਦਿੱਤੀ ਹੋਵੇ। ਅਰਜਨ ਸਿੰਘ ਦੀ ਨੂੰਹ ਪੀਣ ਲਈ ਪਾਣੀ ਦਾ ਗਲਾਸ ਬਾਪੂ ਜੀ ਲਈ ਜ਼ਮੀਨ 'ਤੇ ਰੱਖ ਕੇ ਰਸੋਈ ਵਿੱਚ ਚਲੀ ਗਈ। ਅਰਜਨ ਸਿੰਘ ਨੇ ਦੋ ਘੁੱਟ ਪਾਣੀ ਪੀ ਕੇ ਹੱਥ ਧੋਤੇ। ਉਧਰ ਵਿਹੜੇ ਵਿੱਚ ਖੇਡਦੀ ਖੇਡਦੀ ਪੋਤੀ ਨੇ ਵਿਹੜੇ ਵਿੱਚ ਪਏ ਗਮਲੇ, ਫੁੱਲਾਂ ਵਾਲੇ ਬੂਟੇ ਨਾਲ ਲੱਗੇ ਹੋਏ ਫੁੱਲ ਤੋੜ ਦਿੱਤੇ ਤੇ ਵਿਹੜੇ ਵਿੱਚ ਖਿਲਾਰ ਦਿੱਤੇ। ਇਹ ਸਭ ਕੁਝ ਦੇਖ ਕੇ ਕੋਲ ਖੜ੍ਹੇ ਅਰਜਨ ਸਿੰਘ ਦੇ ਮੁੰਡੇ ਤੋਂ ਦੇਖ ਨਾ ਹੋਇਆ। ਮੁੰਡੇ ਨੇ ਆਪਣੀ ਨਿੱਕੀ ਜਿਹੀ ਕੁੜੀ ਨੂੰ ਅੱਖਾਂ ਕੱਢ ਕੇ ਝਿੜਕਿਆ। ਆਪਣੇ ਪਿਓ ਨੂੰ ਔਖਾ ਹੋ ਕੇ ਮੰਦਾ ਚੰਗਾ ਬੋਲਣ ਲੱਗਿਆ। ਮੁੰਡੇ ਨੇ ਦੁਖੀ ਹੋ ਕੇ ਕਿਹਾ, ਜੇ ਰੱਬ ਕੁੜੀ ਦੀ ਥਾਂ ਮੁੰਡਾ ਦੇ ਦਿੰਦਾ ਤਾਂ ਇਹ ਦਿਨ ਨਾ ਦੇਖਣੇ ਪੈਂਦੇ। ਬਾਪੂ ਜੀ, ਬਾਪੂ ਜੀ, ਤੁਸੀਂ ਕੋਲੇ ਬੈਠੇ ਸੀ। ਮੈਂ ਕੱਲ੍ਹ ਹੀ ਬਾਜ਼ਾਰੋਂ ਮਹਿੰਗੇ ਫੁੱਲਾਂ ਵਾਲਾ ਗਮਲਾ ਲਿਆਂਦਾ ਸੀ, ਤੁਸੀਂ ਇਹਨੂੰ ਰੋਕਣਾ ਸੀਗਾ। ਕੁੜੀ ਨੇ ਸਾਰਾ ਫੁੱਲਾਂ ਵਾਲਾ ਗਮਲਾ ਖਰਾਬ ਕਰਤਾ। ਬਾਪੂ ਜੀ, ਤੁਸੀਂ ਤਾਂ ਸਿਆਣੇ ਸੀ, ਮੇਰੇ ਕੋਲ ਪੰਜ ਸੌ ਰੁਪਈਏ ਲੱਗੇ ਵੀ ਖੂਹ 'ਚ ਗਏ। ਅਰਜਨ ਸਿੰਘ ਨੇ ਆਪਣੇ ਗੁੱਸੇ 'ਤੇ ਕਾਬੂ ਪਾਉਂਦੇ ਹੋਏ ਮੰਜੇ ਤੋਂ ਖੜ੍ਹਾ ਹੋ ਕੇ ਅਰਜਨ ਸਿੰਘ ਨੇ ਆਪਣੇ ਪੁੱਤ ਨੂੰ ਬਾਹੋਂ ਫੜ ਕੇ ਸਮਝਾਉਣ ਲੱਗਿਆ ਤੇ ਪੁੱਤ ਨੂੰ ਕਿਹਾ, ਪੁੱਤ, ਤੁਹਾਨੂੰ ਪਤਾ ਇਹ ਫੁੱਲ ਘਰ ਦਾ ਚਾਨਣ ਕਿਵੇਂ ਮੰਨਤਾਂ ਮੰਨ ਮੰਨ ਕੇ ਰੱਬ ਕੋਲੋਂ ਲਿਆ, ਰੱਬ ਨੇ ਕਿਵੇਂ ਤੁਹਾਡੀ ਝੋਲੀ ਫਲ ਪਾਇਆ। ਓਏ ਕਮਲਿਓ, ਉਹਨਾਂ ਨੂੰ ਪੁੱਛ ਕੇ ਦੇਖੋ ਜਿਨ੍ਹਾਂ ਦੇ ਘਰ ਧੀਆਂ ਨਹੀਂ। ਓਏ ਉਹਨਾਂ ਨੂੰ ਪੁੱਛ ਕੇ ਦੇਖੋ ਜਿਨ੍ਹਾਂ ਦੇ ਘਰ ਔਲਾਦ ਨਹੀਂ। ਓਏ ਉਹਨਾਂ ਨੂੰ ਪੁੱਛ ਕੇ ਦੇਖੋ ਜਿਨ੍ਹਾਂ ਦੇ ਘਰ ਵਿੱਚ ਫੁੱਲ ਤੋੜਨ ਵਾਲੇ ਨਹੀਂ ਹੈ। ਇੰਨਾ ਕਹਿ ਕੇ ਅਰਜਨ ਸਿੰਘ ਮੰਜੇ 'ਤੇ ਬੈਠ ਗਿਆ। ਇਹ ਗੱਲ ਸੁਣਦਿਆਂ ਹੀ ਨੂੰਹ ਤੇ ਪੁੱਤ ਬਾਪੂ ਦੇ ਪੈਰਾਂ ਵਿੱਚ ਡਿੱਗ ਪਏ। ਕਹਿਣ ਲੱਗੇ, ਸਾਨੂੰ ਮਾਫ ਕਰ ਦਿਓ ਬਾਪੂ ਜੀ, ਸਾਨੂੰ ਅੱਜ ਪਤਾ ਲੱਗਾ ਸਭ ਤੋਂ ਮਹਿੰਗੇ ਅਸਲੀ ਫੁੱਲਾਂ ਦਾ। ਸਾਨੂੰ ਮਾਫ ਕਰ ਦਿਓ, ਸਾਨੂੰ ਮਾਫ ਕਰ ਦਿਓ ਬਾਪੂ ਜੀ, ਸਾਨੂੰ ਮਾਫ ਕਰ ਦਿਓ।